ਚਲੋ ਜੀ।
ਲੈ ਗੱਲ ਸੁਣ ਲੈ ਮੇਰੀ।
ਹਾਂ।
ਮੈਂ ਤਾਂ 10,000 ਵਾਲਾ ਸੂਟ ਲਊਂਗੀ।
ਉਹ ਕੋਈ ਗੱਲ ਨਹੀਂ, 10,000 ਵਾਲਾ?
ਆਹੋ, ਪੈਸੇ ਪੂਸੇ ਕਢਾ ਲੈ।
ਖੜ ਜਾ, 10,000 ਦੀ ਕੀ ਗੱਲ ਕਰਦੀ ਆ?
ਅੱਛਾ, ਮੈਂ ਚੱਲ ਫਿਰ ਤਾਂ ਠੀਕ ਆ। ਨਾਲੇ ਗੱਲ ਸੁਣ ਮੇਰੀ।
ਹਾਂ, ਹਾਂ।
ਤੂੰ ਦੇਣ ਲੈਣ ਵਾਲਾ ਤਾਂ ਬਾਅਦ ਚ ਹੀ ਦਵਾ ਦੀਂ।
ਦੇਣ ਲੈਣ?
ਆਹੋ, ਨਾ ਲੋਕ ਦੇਖਦੇ ਨਾ ਆਸੇ ਚੱਲ।
ਉਹ ਕੋਈ ਨਹੀਂ, ਮੇਰੀ ਗੱਲ।
ਜੇ ਕਿਸੇ ਨੇ ਦੇਖ ਲਿਆ, ਮੇਰੀ ਗੁੱਤਨੀ ਪਟਾ ਦੇਣਾ।
ਖੜ ਜਾ ਫਿਰ, ਉਹ ਇੱਕ ਮਿੰਟ, ਨਾਵਾਂ ਤਾਂ ਜੇਬ ਚ ਪਾ ਲੈਣ ਦੇ।
ਨਾ ਨਾ, ਤੂੰ ਨਾ।
ਹਜੇ ਤਾਂ ਮੇਰੀ ਗੱਲ
ਮੈਨੂੰ ਫੜਾ ਦੇ।
ਹਜੇ ਤਾਂ ਨਾ ਮੇਰੀ ਗੱਲ ਸੁਣ।
ਹਾਂ।
ਜੇ ਜਾ ਮਿੱਠਾ ਪਾ ਦੇਂਗੀ, ਕੋਈ ਚਾਹ ਬਣ ਜੂ।
ਵੇ ਮਿੱਠਾ ਤਾਂ ਬਥੇਰਾ, ਤੂੰ ਦੇਖੀਂ ਤਾਂ ਸਹੀ ਮਿੱਠਾ।
ਜੇ ਦੁੱਧ 'ਚ ਪੱਤੀ ਪਿਆਉਣੀ ਆ ਤਾਂ ਦੇਖ ਲੈ।
ਹਾਂ।
ਜੇ ਲਾਲ ਚਾਹ ਪਿਆਉਣੀ ਆ ਤਾਂ ਦੇਖ ਲੈ।
ਲਾਲ ਲੂਲ ਨਹੀਂ, ਤੂੰ ਦੇਖੀਂ ਸਹੀ।
ਇਹਦਾ ਤੇਰੇ ਸਿਰ ਤੇ ਆ ਹੁਣ।
ਮੇਰੇ ਸਿਰ ਤੇ ਕਿਤੇ ਜਾ ਕੇ ਤੂੰ ਤਾਂ ਯਾਦ ਕਰੇਗਾ ਵੀ ਮੈਨੂੰ।
ਹੁਣ ਕਿਹੜੇ ਕੱਪੜੇ ਵਾਲਿਆਂ ਦੇ ਜਾਣਾ ਆਪਾਂ ਨੇ, ਮੈਨੂੰ ਇਹ ਦੱਸ।
ਉਹਨਾਂ ਦੇ ਜਾਣਾ ਹੈ, ਤਨਵੀਰ ਕਲਾਸ ਹਾਊਸ ਵਾਲਿਆਂ ਦੇ।
ਅੱਛਾ, ਉਹਨਾਂ ਦੇ?
ਆਹੋ।
ਬਰਨਾਲੇ ਵਾਲੇ ਰਜਿੰਦਰ ਕੇ?
ਆਹੋ।
ਉਹ ਕੋਈ ਗੱਲ ਹੀ ਨਹੀਂ।
ਨਾਲੇ ਮੇਰੀ ਗੱਲ ਸੁਣ, ਤੂੰ ਨਾ ਮਾਨਸਾ ਜਾ। ਆ ਗੱਲ ਸੁਣ ਮੇਰੀ, ਤੂੰ ਪਹਿਲਾਂ ਕਿਹਦੇ ਜਾਣਾ ਹੁਣ ਕੱਪੜਾ ਲੈਣ?
ਮੈਂ ਤਾਂ ਮਾਨਸਾ ਜਾਣਾ ਹੁੰਦਾ।
ਹਾਏ ਵੇ ਰੱਬਾ, ਵੇ ਮਾਨਸਾ ਕਿੱਥੇ ਧੱਕੇ ਖਾਣ ਜਾਣਾ ਤੂੰ? ਮਾਨਸਾ ਤੇਰੇ ਕੀ ਆਂਡੇ ਰੱਖੇ ਨੇ? ਆ ਤੂੰ ਆਹ ਤਨਵੀਰ ਕਲਾਸ ਹਾਊਸ ਵਾਲਿਆਂ ਦੇ ਜਾਇਆ ਕਰ।
ਚੱਲ ਹੁਣ ਦੱਸ ਦੇ ਕਿੱਥੇ ਜਾਣਾ ਹੈ? ਅੱਛਾ, ਅੱਛਾ।
ਆਹੋ।
ਰਜਿੰਦਰ ਕੇ?
ਆਹੋ।
ਜਾਣਦਾ ਮੈਂ, ਇਹਨਾਂ ਨੂੰ ਜਾਣਦਾ, ਜਾਣਦਾ।
ਫਿਰ ਉੱਥੇ ਕੀ ਲੈਣ ਜਾਣਾ?
ਚੱਲ ਕੋਈ ਨਹੀਂ, ਆਪਾਂ
ਆਹੋ, ਨਾਲੇ ਉੱਥੇ
ਉਹ ਕਿਵੇਂ ਆ ਤਾਇਆ?
ਉਹ ਠੀਕ ਹੈ, ਠੀਕ ਹੈ।
ਤੁਸੀਂ ਕਿੱਧਰ ਫਿਰਦੇ ਜੀ?
ਮੈਂ ਤਾਂ ਕੱਪੜਾ ਲੈਣ ਆਈ ਸੀ, ਇਹ ਤਾਂ ਮੇਰੇ ਨਾਲ ਰਲ ਗਿਆ।
ਅੱਛਾ, ਕੋਈ
ਚੱਲ ਠੀਕ ਆ ਜੀ, ਮੇਰੀ ਗੱਲ ਸੁਣ ਆ, ਮੈਂ ਤਾਂ ਕੱਪੜਾ ਲੈ ਕੇ ਆਉਣਾ, ਤੁਸੀਂ ਆਪਦਾ।
ਚੰਗਾ, ਚੰਗਾ।
ਆਹ ਕੀ ਬਣਾਉਂਦਾ ਫਿਰਦਾ ਤੂੰ?
ਉਹ ਮੈਂ ਤਾਂ ਕੁਝ ਨਹੀਂ ਬਣਾਉਂਦਾ ਯਾਰ, ਐਵੇਂ ਤੁਰੇ ਫਿਰਦਾ, ਮੈਂ ਤਾਂ ਹੋਰ ਕੰਮ ਹੋਇਆ।
ਅੱਛਾ। ਫੁੱਦੂ ਬਣਾਉਂਦਾ ਫਿਰਦਾ ਓਏ, ਦੇਖ ਕੰਜਰ ਨੂੰ, ਮਾਲ ਕਿੰਨਾ ਸੋਹਣਾ ਲਈ ਫਿਰਦਾ।
ਪੈਸੇ ਦਾ ਸੋਚਣਾ ਬਾਈ, ਕਿਵੇਂ ਮਰਜ਼ੀ ਹੋ ਜਾਂਦਾ ਫਿਰ, ਕੀ ਕਰਾਂ ਚੌਰੇ ਪਰ।
ਆ ਲੈ ਗਈ ਹੁਣ।
ਆਹ ਦੇਖ, ਜਿੰਨਾ ਬੋਰਡ ਲੱਗਾ ਉਹ ਦੇਖ।
ਅੱਛਾ, ਅੱਛਾ, ਹਾਂ, ਠੀਕ ਹੈ, ਠੀਕ ਹੈ।
ਆਹ ਦੇਖ ਲੈ।
ਠੀਕ ਹੈ, ਠੀਕ।
ਐਕਟਰਨੀ ਦੀ ਫੋਟੋ ਲੈ।
ਹਾਂ।
ਠੀਕ ਆ, ਠੀਕ ਆ।
ਤੇ ਆਹ, ਇਹਦੀ ਗੱਲ ਸੁਣ ਲੈ।
ਹਾਂ।
ਆਹ ਆਪਣੇ ਦਲਜੀਤ ਦੀ।
ਹਾਂ।
ਇਹਨੂੰ ਮੈਂ ਸੂਟ ਦਵਾ ਕੇ ਗਿਆ ਅਰਜਿੰਦਰ ਬਾਈ ਦਾ।
ਹਾਂਜੀ।
ਲੈ ਕੇ ਗਿਆ ਸੀ ਨਾ?
ਹਾਂਜੀ, ਲੈ ਕੇ ਗਏ ਸੀ।
ਇਹਨੂੰ ਦੇਖ ਲਾ, ਇਹ ਹੇਮਾ ਮਾਲਿਨੀ ਵਰਗੀ ਲੱਗਦੀ ਆ, 50 ਸਾਲ ਦੀ ਉਮਰ ਹੋਊ ਘੱਟੋ ਘੱਟ ਇਹਦੀ।
ਇਹਦੀ?
ਹਾਂ, ਅੱਜ ਭਾਵੇਂ ਦੀ ਆਹ ਸੂਟ ਪਾਇਆ ਤੇ ਅੱਜ ਵਿਆਹ ਲੈ ਭਾਵੇਂ ਦੀ ਇਹਨੂੰ। ਤੇ ਤੂੰ ਵੀ ਐਂ ਲੱਗੇਂਗੀ।
ਤੈਨੂੰ ਤਾਂ ਰਿਸ਼ਤਾ ਹੋਇਆ ਨਹੀਂ ਫਿਰ।
ਓ ਯਾਰ, ਇਹੋ ਜਿਹੀਆਂ ਕੱਚੀਆਂ ਗੱਲਾਂ ਨਹੀਂ ਕਰਦੇ ਹੁੰਦੇ।
ਹਾਂ, ਫੇਰ ਨਾ ਆ ਜਾਣ ਮਗਰ ਕਿਤੇ, ਤੁਰ ਪਾ।
ਉਹ ਤੈਨੂੰ ਤਾਂ ਹੀ ਤਾਂ ਕਿਹਾ ਹੈਂ?
ਜਾ, ਆ ਤੁਰ ਪਾ।
ਬਾਈ।
ਆਜੋ ਜੀ, ਆਜੋ, ਆਜੋ, ਆਜੋ।
ਜਿੰਦਰ।
ਆਜੋ ਜੀ।
ਜਿਹੋ ਜਿਹਾ ਕਹਿੰਦੇ ਨੇ, ਉਹੋ ਜਿਹਾ ਦਿਖਾ।
ਹਾਂਜੀ।
ਸੂਟ ਨਾ ਮੈਨੂੰ, ਆ ਬੈਠ ਤੂੰ ਉੱਥੇ। ਉਹ ਚੱਲ ਕੇ ਬੈਠ।
ਮੈਂ ਕੋਈ ਨਹੀਂ, ਤੂੰ ਜਿਹੋ ਜਿਹਾ ਕਹਿਣਗੇ, ਉਹੋ ਜਿਹਾ ਦਵਾ ਦੇ।
ਠੀਕ ਹੈ ਜੀ, ਠੀਕ ਹੈ।
ਤੈਅ ਕਰ ਲਾ।
ਆਜੋ ਜੀ।
ਕਰ ਲਾ।
ਸੁਣ ਮੇਰੀ।
ਹਾਂਜੀ।
ਸੂਟ ਚੱਜ ਦਾ ਲਾ, ਵਧੀਆ ਵਧੀਆ।
ਪੂਰਾ ਵਧੀਆ ਜੀ, ਪੂਰਾ ਵਧੀਆ ਸੂਟ ਦਵਾਂਗੇ, ਆਜੋ।
ਵਧੀਆ ਦਈਂ।
ਠੀਕ ਹੈ ਜੀ।
ਮਰਨਾ ਦੂਜੇ ਦੀ ਵਿਕ ਜਾਂਦਾ।
ਠੀਕ ਹੈ ਜੀ, ਆਜੋ, ਆਓ ਜੀ, ਆਓ।
ਚਲੋ।
ਆਜੋ, ਆਜੋ।
ਜਾ ਸੈੱਟ।
ਪੂਰਾ ਨੂੰ ਬਾਈ ਜਾ।
ਆਜੋ ਜੀ, ਆਜੋ।
ਬਾਈ ਜਾ।
ਚੱਲ ਕੋਈ।
ਰਜਿੰਦਰ।
ਲਓ ਜੀ।
ਮੈਂ ਕਿਹਾ ਜੀ ਸੂਟ ਦੇਖੋ ਜੀ।
ਜੇ ਇਹ ਜਿਹੇ ਸੂਟ ਨੂੰ ਹੱਥ ਲਵਾਉਣ ਲਾਉਣਗੇ ਹਨਾ, ਉਹ ਜਿਹਾ ਸੂਟ ਦੇ।
ਦੇਖੋ ਜੀ ਸੂਟ ਜੀ।
ਆ ਖੱਟਾ ਜਿਹਾ ਵਧੀਆ ਲੱਗੂ ਮੇਰੇ।
ਉਹ ਮੈਂ ਇਹ ਤਾਂ ਤੁਸੀਂ ਦੇਖਣਾ ਹੁਣ।
ਲਓ ਜੀ।
ਇਹਦਾ ਕੋਈ ਚੱਕਰ ਹੀ ਨਹੀਂ।
ਬਸ ਸੂਟ ਆ 10,000 ਵਾਲਾ ਦਿਖਾ ਦੇ।
ਬਲੈਕ ਜੀ। ਮੈਂ ਕਿਹਾ ਜੀ ਸੂਟ ਜਿੰਨਾ ਮਰਜ਼ੀ ਜੀ, ਪੂਰਾ ਵਧੀਆ।
10 ਨਹੀਂ, ਭਾਵੇਂ ਦੀ 20,000 ਵਾਲੇ ਨੂੰ ਹੱਥ ਲਾ ਲੈ।
ਠੀਕ ਹੈ ਜੀ।
ਹਾਂ, ਇਹ ਤਾਂ ਹਜੇ ਪਹਿਲੀ ਕਿਸ਼ਤ ਹੈ ਹਜੇ।
ਲਓ ਜੀ।
ਕਾਲਾ ਤਾਂ ਨਾ ਦਿਖਾ।
ਆ ਰੈੱਡ ਲਓ ਜੀ।
ਹਾਂ, ਰੈੱਡ ਦਿਖਾ ਦੇ। ਕਾਲਾ ਦਾ ਫਿਰ ਹੈ ਨਾ ਸਗਨਾਂ ਤੇ ਪਾਇਆ ਹੋਇਆ।
ਆ ਲਓ ਜੀ।
ਹੈਂ?
ਸਗਨਾਂ ਦੇ ਪਾਇਆ।
ਬਸ ਕੋਈ ਨਹੀਂ, ਜਿਹੋ ਜਿਹਾ ਮਰਜ਼ੀ ਲੈ ਲਾ।
ਲਓ ਜੀ।
ਹਾਂ।
ਫੁਲਕਾਰੀ ਲੈ ਲਾ।
ਹਾਂ।
ਫੁਲਕਾਰੀ ਮਿਲ ਜਾਣਗੇ ਜੀ।
ਜਿਹੜਾ ਤੈਨੂੰ ਪਸੰਦ ਆ ਉਹ ਲੈ ਲਾ।
ਜਿੰਨਾ ਮਰਜ਼ੀ, ਪਿਓਰ ਸਿਮਰ ਦੇ ਸੂਟ ਹੈ ਜੀ।
ਤੁਸੀਂ ਮਾੜਾ ਦੱਸ ਦੋ।
ਉਹਨੇ ਕਿਹੜਾ
ਪਿਓਰ ਸਿਮਰ ਦੇ ਸੂਟ ਆ ਗਏ ਜੀ।
ਪਸੰਦ ਤਾਂ ਤੁਹਾਨੂੰ ਕਿਹੜਾ ਪਸੰਦ ਆ?
ਇਹਦਾ ਕੀ ਰੇਟ ਆ ਬਈ?
ਹਾਂ।
ਆਹ ਰੇਟ ਦਾ ਇਹਦੇ ਰੰਗ ਮੈਚ ਐ ਰੰਗ ਨਾਲ ਮੈਚ ਕਰੂ ਇਹ।
ਅੱਛਾ।
ਹਾਂ।
ਇਹ 2000 ਰੁਪਏ ਦਾ ਜੀ।
ਨਾ।
ਕੁੱਲ 2000 ਦਾ?
ਹੋਰ ਦਿਖਾ ਦਿੰਦੇ ਜੀ।
ਕੋਈ ਚੱਜ ਦੀ ਚੀਜ਼ ਦਿਖਾ।
ਠੀਕ ਹੈ ਜੀ, ਲਓ ਜੀ, ਲਓ।
ਘੱਟੋ ਘੱਟ 10,000 ਰੁਪਏ ਦਾ ਸੂਟ ਹੋਵੇ ਘੱਟੋ ਘੱਟ।
ਲਓ ਜੀ।
ਆਹ ਲੱਗਦਾ 10,000।
ਓਏ ਯਾਰ, ਪਤਾ ਕੀ ਆ?
ਇਹ ਲਓ ਸੂਟ ਜੀ। ਹਾਂਜੀ, ਹਾਂਜੀ।
ਮੇਰੀ ਗੱਲ ਸੁਣ।
ਹਾਂਜੀ।
ਵਿਚੋਲਣ ਬਣੀ ਆ ਆਪਣੀ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ, ਫਿਰ ਆਹ ਲਓ ਜੀ।
ਹਾਂ।
ਫਿਰ ਆਹ ਲਓ।
ਹੈਂ, ਹਾਂ ਹਾਂ।
ਆਹ ਲਓ ਸੂਟ ਜੀ।
ਹਾਂ, ਦੱਸ ਫਿਰ।
ਇਹ ਹੈਗਾ ਜੀ 11,000 ਰੁਪਏ ਦਾ ਸੂਟ ਹੈਗਾ ਜੀ ਤੁਹਾਡੇ ਵਾਸਤੇ।
11,000 ਦਾ?
ਹਾਂਜੀ, ਹਾਂਜੀ।
ਕੋਈ ਚੱਕਰ ਨਹੀਂ, ਹੁਣ ਕਰ ਪਸੰਦ।
ਮੈਂ ਤਾਂ ਕਹਿੰਦੀ ਸੀ ਲਾਲ ਜਿਹਾ ਲੈ ਲੈਂਦੀ ਮੈਂ।
ਲੈ ਤਾਂ ਜਿਹੜਾ ਮਰਜ਼ੀ ਲੈ।
ਹਾਂ।
ਪਰ 10,000 ਤੋਂ ਘੱਟ ਹੱਥ ਨਹੀਂ ਲਾਉਣਾ ਸੂਟ ਨੂੰ ਤਾਂ।
10 ਦੀ ਦੇ ਦੇ।
10 ਦੇ ਨੇ ਜੀ।
ਹਾਂ।
10 ਦੇ।
ਰੰਗ ਹੋਰ ਦੇ ਦੇ ਇਹਦੇ ਚ।
ਰੰਗ ਹੋਰ ਲਓ ਜੀ।
ਰੰਗ ਤਾਂ
ਆਹ ਲਓ ਜੀ।
ਰੰਗ ਇਹੋ ਜਿਹਾ ਹੀ।
ਆਹ ਲਓ ਜੀ, ਰੈੱਡ ਪੂਰਾ ਵਧੀਆ ਜੀ।
ਹਾਏ ਹਾਏ।
ਪੂਰਾ ਵਧੀਆ ਰੈੱਡ ਸੂਟ ਜੀ।
ਲਓ
ਲਓ।
ਵਾਹ, ਲੈ ਦੇਖ ਲਾ।
ਆਹ ਹੈ, ਆਹ ਪਸੰਦ ਹੈ।
ਆਹ ਆਹ ਸਹੀ ਆ।
ਇਹ ਲੈ ਲਓ ਜੀ।
ਤੇ ਫਿਰ ਕਿਤੇ ਐ ਨਾ ਹੋ ਜੇ, ਜੇ ਉਹਦੇ ਸੂਟ ਉਹਨੂੰ ਸੂਟ ਫਿਰ ਪਾਤਾ, ਕਿਤੇ ਭੁਲੇਖਾ ਹੀ ਨਾ ਪੈਣ ਲੱਗ ਜੇ ਮੈਨੂੰ।
ਬਾਹਲਾ ਤਿੱਖਾ ਹੈ ਵੇ, ਆਏ ਤੈਨੂੰ ਕਿਵੇਂ ਭੁਲੇਖਾ ਪੈ ਜੂ? ਹੁਣੀ ਭੁਲੇਖਾ ਪੈ ਜੂ ਤੈਨੂੰ।
ਨਾ ਨਾ, ਕੋਈ ਨਹੀਂ, ਚੱਲ ਨਾਂ ਲਿਖ ਦਾਂਗੇ।
ਆ ਗਿਆ ਤੇਰੇ। ਹਾਂ।
ਨਾਂ ਲਿਖ ਦਾਂਗੇ।
ਹਾਂ, ਨਾਂ ਲਿਖ ਦਿਆਂਗੇ।
ਜੰਦਰ, ਨਾਂ ਲਿਖ ਦਾਂਗੇ ਸੂਟ ਤੇ।
ਠੀਕ ਹੈ ਜੀ।
ਵਿਚੋਲਣ ਦਾ।
ਠੀਕ ਹੈ ਜੀ।
ਤੇ ਦੂਜਾ?
ਨਾ, ਆਹ ਹਜੇ ਮੈਂ ਵਿਚੋਲਪਣ ਚ ਕੋਈ ਨਹੀਂ ਲੈਂਦੀ ਇਹ।
ਹਾਂ।
ਆਹੋ।
ਹੁਣ ਇਹ
ਹਾਂ, ਤਾਂ ਜਦੋਂ ਵਿਆਹ ਹੋਊਗਾ ਉਦੋਂ ਲਊਂ ਵਿਚੋਲਪਣ ਚ।
ਇਹ ਕਿਹੜਾ ਹੈਗਾ?
ਵੇ ਤਾਂ ਮੈਂ ਤੇ 10 ਕਿੱਲੇ ਹੀ ਕਰੋ।
ਅੱਛਾ, ਅੱਛਾ।
ਵਿਆਹ ਜਾਣਾ ਹੈ।
ਉਹ ਕੋਈ ਨਹੀਂ, ਕੋਈ ਨਹੀਂ।
ਆਹੋ।
ਚੱਲ ਕੋਈ ਨਹੀਂ।
ਲਓ ਜੀ, ਉਹਦਾ ਹੋ ਗਿਆ ਜੀ। ਲਓ ਜੀ, ਲਓ ਜੀ।
ਹਾਂ।
ਹੋਰ ਦੱਸ।
ਲਓ ਜੀ।
ਪੰਜ ਚਾਰ ਸੂਟ ਨਾ ਦੇਣ ਲੈਣ ਵਾਲੇ ਕਰਦੀਂ ਪਏ।
ਲਓ ਜੀ, ਲਓ, ਕਰ ਦਿੰਦੇ ਆ ਜੀ।
ਆਹੋ, ਮੈਨੂੰ ਤਾਂ ਐਂ
ਦੇਣ ਲੈਣ ਵਾਲੇ ਆ, ਜਿਹੜੇ ਦੇਣ ਲੈਣ ਵਾਲੇ ਆ, 2000 ਤੋਂ ਘੱਟ ਨਾ ਹੋਵੇ।
ਠੀਕ ਹੈ ਜੀ।
ਮੈਨੂੰ ਤਾਂ ਐਂ ਡਰ ਲੱਗਦਾ ਵੀ ਸਾਡੇ ਵਾਲਾ ਨਾ ਆ ਜੇ ਮਰਨਾ, ਉਹ ਤਾਂ ਐ ਨਹੀਂ ਪਤਾ।
ਠੀਕ ਹੈ ਜੀ।
ਉਹ ਖੜ ਜਾ।
ਤੜਕੇ।
ਤੂੰ ਐਂ ਕਰ, ਪੈਸੇ ਮੈਥੋਂ ਪੈਸੇ ਲੈ ਲਾ।
ਠੀਕ ਹੈ ਜੀ, ਠੀਕ ਹੈ।
ਮੈਂ ਜਾਣਾ ਹੈ।
ਠੀਕ ਹੈ ਜੀ।
ਇਹ ਹੁਣ ਬਾਹਲਾ ਡਰੀ ਜੇ ਜਾਂਦੀ ਆ ਯਾਰ, ਕੀ ਪਤਾ ਹੁੰਦਾਗਾ।
ਕੋਈ ਗੱਲ ਨਹੀਂ।
ਮੈਂ ਤੈਨੂੰ ਐਂ ਕਹਿਣੀ।
ਨਾਲੇ ਤਾਂ ਵਿਚੋਲਣ ਬਣਦੀ ਆ।
ਠੀਕ ਹੈ ਜੀ।
ਨਾਲੇ ਡਰਦੀ ਆ।
ਡਰਦੀ ਨਹੀਂ, ਮੇਰੀ ਗੱਲ ਤਾਂ ਸੁਣ ਲੈ। ਕੋਈ ਨਾ। ਆ ਮੈਂ ਐਂ ਕਹਿੰਦੀ ਸੀ, ਆ ਮੈਨੂੰ ਫੜਾ ਦੇ, ਮੈਂ ਆਪੇ ਹੀ ਲੈ ਲੂੰਗੀ।
ਉਹ ਕੋਈ ਨਹੀਂ, ਤੈਨੂੰ ਵੀ ਪੈਸੇ ਦੇ ਕੇ ਉੱਥੋਂ ATM ਚੋਂ ਹੋਰ ਕਢਾ ਲਾਂਗੇ, 50,000 ਦੀ ਗੁੱਟੀ ਹੋਰ ਕਢਾ ਲਾਂਗੇ।
ਇਹ ਲੱਖ ਰੁਪਏ ਕਢਾ ਕੇ ਲਿਆ।
ਨਹੀਂ, ਇਹ ਤਾਂ 50 ਹੀ ਹੈ।
ਲੱਖ ਹੈ।
50 ਹੈ।
ਲੱਖ ਹੈ।
ਤੈਨੂੰ ਨਹੀਂ ਪਤਾ ਹੈਗਾ, ਤੂੰ ਹੀ।
ਲੈ ਮੈਂ ਗਣਦਾ।
ਪਹਿਲਾਂ ਐਂ ਦੱਸ ਵੀ ਚੱਲ ਤੂੰ ਆਹ ਚੱਕ ਜਾ।
ਆਹ ਸਾਰੇ ਠੀਕ ਹੈ ਜੀ।
ਜੇ ਬਾਤ ਘੱਟ ਹੋਈ। ਹੈਨਾ?
ਠੀਕ ਹੈ ਜੀ।
ਜੇ ਘੱਟ ਹੋਏ, ਦੱਸ ਦੀਂ।
ਠੀਕ ਹੈ। ਠੀਕ ਹੈ ਜੀ।
ਇੱਥੇ ਆ ਮੈਂ।
ਕੋਈ ਗੱਲ ਨਹੀਂ।
ਠੀਕ ਹੈ?
ਠੀਕ ਹੈ ਜੀ।
ਉਹ ਮਰ ਗਿਆ ਪਲੇਗ ਦੇ ਜਾਣ।
ਆ ਗਿਆ।
ਵੇ ਹੁਣ ਕੀ ਕਰਾਂ, ਮਰਨਾ ਤਾਂ।
ਚੱਲ ਕੋਈ ਨਹੀਂ ਯਾਰ, ਤੂੰ ਕੋਈ ਗੱਲ ਨਹੀਂ।
ਠੀਕ ਹੈ ਜੀ।
ਨਹੀਂ, ਨਹੀਂ, ਉਹ ਤੂੰ ਡਰ ਨਾ, ਤੂੰ ਬਹਿ ਜਾ। ਉਹ ਆ ਜਾਣ ਦੇ।
ਨਾਲ ਉਹ ਦੇ ਲਾ।
ਆ ਜਾਣ ਦੇ, ਤੂੰ ਆ ਜਾਣ ਦੇ।
ਨਾਲ ਗੁਰੀ।
ਆ ਜਾਣ ਦੇ, ਫਿਰ ਕੀ ਹੋ ਜਾਊਗਾ?
ਹਾਏ ਵੇ, ਉਹਨੂੰ ਕਿਵੇਂ ਟਿਕਾਵੇਂਗਾ ਉਹ ਤਾਂ?
ਉਹ ਮੈਂ ਆਪੇ ਟਿਕਾ ਲਊਂ, ਆਪੇ ਟਿਕਾ ਲਊਂ।
ਅੱਗ ਦਾ ਭਮੂਕਾ ਉਹ ਤਾਂ।
ਆ ਜਾਣ ਦੇ, ਤੂੰ ਕਿਉਂ ਘਬਰਾਈ ਜਾਂਦੀ ਆ? ਤੂੰ ਤਾਂ ਇੱਧਰ ਸਾਈਡ ਤੇ ਬਹਿ ਜਾਣ ਦੇ 2 ਮਿੰਟ। ਰਜਿੰਦਰ।
ਠੀਕ ਹੈ ਜੀ।
ਸੂਟ ਪੈਕ ਕਰ।
ਕਰਕੇ ਪੈਕ ਕਰਨੇ ਪਏ ਨੇ ਜੀ।
ਤੂੰ ਪਤਾ ਨਾ ਲੱਗੇ ਕਿਸੇ ਨੂੰ।
ਠੀਕ ਹੈ ਜੀ।
ਹਾਂ।
ਵੇ ਉਹ ਆ ਗਏ।
ਉਹ ਫੇਰ ਕੀ ਹੋ ਗਿਆ?
ਬੱਲੇ ਨੀ ਸ਼ੌਕੀਨ ਜੱਟੀਏ, ਕਿ ਜਵਾਨੀ ਵੇਲੇ ਲੁੱਟੇ ਬਾਣੀ, ਹੁਣ ਰੱਬ ਦੀ ਭਗਤਣੀ ਹੋਈ। ਹੋਇਆ ਤਿਆਰ, ਲਿਆ ਡਾਂਗ ਚੱਕ ਕੇ।
ਮਾਰ।
ਚੁੱਪ ਹੋ ਜਾ ਮਿੱਤਰਾ, ਚੁੱਪ ਹੋ ਜਾ, ਗੋਲੀਆਂ ਚੱਲ ਜਾਣਗੀਆਂ।
ਮਾਰ।
ਛਾਨੀ ਛਾਨੀ ਕਰਦੇ, ਛਾਨੀ ਛਾਨੀ।
ਮੋੜ, ਕਿਉਂ ਘਬਰਾਉਣਾ ਤੂੰ? ਕੀ ਹੋ ਕੀ ਗਿਆ?
ਸੁਣ ਲੈ ਮੇਰੀ।
ਕੀ ਹੋ ਕੀ ਗਿਆ?
ਨਹੀਂ, ਤੇਰਾ ਹੱਕ ਕੀ ਬਣਦਾ ਈ?
ਆ ਦੇਖੀ।
ਤੇਰਾ ਹੱਕ ਕੀ ਬਣਦਾ ਮੇਰੀ ਜਨਾਨੀ ਨਾਲ? ਤੇਰਾ ਹੱਕ ਕੀ ਬਣਦਾ ਹੈ?
ਨਹੀਂ, ਨਹੀਂ, ਇਹ ਤਾਂ ਕੋਈ ਗੱਲ ਨਹੀਂ ਹੈਗੀ ਯਾਰ, ਇਹ ਕੀ ਗੱਲ ਆ ਗਈ ਯਾਰ ਫਿਰ ਇਹ?
ਗੱਲ ਸੁਣ ਲੈ ਮਾਂ।
ਫੇਰ ਕੀ ਹੋ ਗਿਆ ਯਾਰ? ਮੇਰੀ ਗੱਲ ਸੁਣ।
ਮੈਂ ਤਾਂ ਲੀੜੇ ਲੈਣ ਆਈ ਸੀ, ਇਹ ਤਾਂ ਊਈਂ ਆ ਗਏ ਸੀ, ਇਹ ਤਾਂ ਕਹਿੰਦਾ ਮੇਰੇ ਘਰ ਤੈਨੂੰ ਸਾਕ ਕਰਾਉਂਦੀ ਫਿਰਦੀ ਆ ਮੈਂ, ਤੈਨੂੰ ਕੀ ਪਤਾ? ਉਹ ਕਹਿੰਦਾ ਮੇਰੇ ਵਾਸਤੇ
ਬਈ, ਆ ਦੇਖ, ਦੇਖੀ ਗੁਲਾਬੀ ਗੁਲਾਬੀ ਕਿੰਨਾ ਘੈਂਟ ਆ। 10,000 ਰੁਪਏ ਪਾ ਲਿਆ ਲੈ।
ਉਹ ਤੂੰ ਮੇਰੀ ਗੱਲ ਤਾਂ ਸੁਣ ਲਾ, ਤੂੰ ਉਰੇ ਆ।
ਮਿੱਤਰਾ, ਜਦੋਂ ਤੂੰ ਨਹੀਂ ਜਾਂ ਮੈਂ ਨਹੀਂ, ਨਿਉ ਕਰ, ਜਦੋਂ ਕਰੇ ਫੋਨ ਕਰਕੇ ਕਹਦੇ ਚਿੱਟਾ ਕਫਨ ਲੈ ਲੈ, ਮੈਂ ਗੱਲ ਨਿਬੇੜੇ ਲੈ, ਜਾਂ ਫਿਰ ਇਹਨਾਂ ਨੂੰ ਕਹਦੇ ਭੇਜ ਦਿਓ ਕਦੇ ਜਿਸਕਾ ਕਰੇ ਮਰਜ਼ੀ। ਮੈਂ ਘਰ ਹੀ ਦੋਨਾਂ ਕੇ ਜਾਣਾ।
ਮੈਂ ਕਿਹਾ ਭਾਬੀ ਨੂੰ ਰਿਸ਼ਤਾ
ਤੂੰ ਤਾਂ ਉਹੀ ਘਬਰਾਇਆ ਖੜਾ।
ਮਿੱਤਰਾ, ਨਿਉ ਕਰ, ਚਿੱਟੇ ਕਫਨ ਦਾ ਨਾ ਟਰੱਕ ਆਰਡਰ ਦੇ ਦੇ, ਦੇਖ ਕਫਨ ਨੂੰ ਜਾਏਂਗੇ ਜਾਂ ਪਿੰਡੇ ਫੂਕੇਗਾ ਪਿੰਡੇ।
ਉਹ ਤੂੰ ਘਬਰਾਈਂ ਨਾ।
ਠੀਕ ਹੈ ਜੀ।
ਤੂੰ ਯਾਰ ਤੂੰ ਉਹ ਨਾ ਕਰ।
ਠੀਕ ਹੈ ਜੀ।
ਜਮੇ ਹੀ ਤੈਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ।
ਠੀਕ ਹੈ।
ਮੈਂ ਹੈਗਾ ਨਾ।
ਠੀਕ ਹੈ ਜੀ।
ਅਬ ਉਹ ਜੋ ਨਹੀਂ ਟੈਨਸ਼ਨ, ਜਨਾਨੀ ਮੇਰੀ, ਬੰਦਾ ਤਾਂ ਮੇਰਾ ਪਿੰਡ ਦਾ।
ਆ ਖੋਲ, ਆ ਖੋਲ, ਆ।
ਫੇਰ ਕੀ ਹੋ ਗਿਆ ਯਾਰ? ਫੇਰ ਉਹ ਮਾੜੀ ਗੱਲ ਕਰਤੀ ਯਾਰ।
ਨਹੀਂ, ਨਹੀਂ, ਮਾੜੀ ਉਹ ਗੱਲ ਹੈ।
ਨਹੀਂ, ਤੂੰ ਮੈਨੂੰ ਐਂ ਦੱਸ, ਤੂੰ ਘਬਰਾਇਆ ਕਿਉਂ ਫਿਰਦਾ? ਮੈਂ ਕੋਈ ਕੁਛ ਮਾੜੀ ਗੱਲ ਕਰਦਾ?
ਜਦ ਮੇਰੀ ਜਨਾਨੀ ਨੂੰ ਲਈ ਬੈਠੇ, ਮਾੜਾ ਕੰਮ ਘਰ ਤੋਂ ਪੱਟ ਦਿਆ।
ਉਰੇ ਆ, ਤੂੰ ਇੰਨਾ ਨਹੀਂ ਘਬਰਾਈਦਾ ਹੁੰਦਾ ਮੇਰੇ। ਉਹ ਤੂੰ ਯਾਰ ਕਿਉਂ ਉਂਗਲ ਲਾ ਕੇ ਲਿਆਇਆ ਯਾਰ ਇਹਨੂੰ? ਤੂੰ ਗੱਲ ਆ ਯਾਰ ਇਹ।
ਉਂਗਲ ਕੀ ਭਾਈ, ਤੇਰੇ ਸਾਹਮਣੇ ਦਿਖ ਨਹੀਂ ਲੱਗ ਰਿਹਾ ਐਡਾ।
ਨਹੀਂ, ਦੇਖਾ ਨਹੀਂ, ਨਹੀਂ, ਜੇ ਤੇਰਾ ਨਹੀਂ ਹੋਇਆ ਫਿਰ ਮੇਰਾ ਵੀ ਨਹੀਂ ਹੋਣ ਦੇਣਾ ਯਾਰ ਤੈਂ।
ਓ ਯਾਰ, ਇਹਦੀ ਉਮਰ ਤਾਂ ਦੇਖ ਲੈ ਕਿੱਡੀ ਐ।
ਉਮਰ ਦੀ ਕੀ ਗੱਲ ਹੈ ਯਾਰ?
ਦਾੜ੍ਹੀ ਆ ਰਹੀ ਹੈ ਯਾਰ, ਕਮਾਲ ਦੀ ਗੱਲ ਹੈ।
ਮੇਰੀ ਗੱਲ ਸੁਣੋ, ਤੈਨੂੰ ਉਮਰ ਦਾ ਕਿੰਨਾ ਮਤਲਬ ਕੀ ਹੈ ਯਾਰ?
ਮੈਂ ਕਿਹਾ ਸੀ ਮਹਾਂ ਵੀ ਮੈਂ ਰਿਸ਼ਤਾ ਕਰਾ ਦੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਪੈਸੇ ਲਾਉਣਾ, ਤੇਰੇ ਕੋਲ ਕੀ ਆ ਉਹ ਨੰਗ ਕੋਲੇ?
ਮੇਰੇ ਲਈ ਤਾਂ ਬਥੇਰਾ ਕੁਛ ਆ ਤੈਨੂੰ।
ਕੀ ਆ ਤੇਰੇ ਕੋਲੇ?
ਖਬਰਾਂ ਕੀ ਪਾਇਆ ਹੋਵੇ।
ਤੂੰ ਐਵੇਂ ਇਹਨੂੰ ਉਹ ਕਰਕੇ ਲਿਆ, ਮਰੀ ਜਾਂਦਾ ਗੱਲਾਂ। ਮੋੜ, ਮੇਰੀ ਗੱਲ, ਮੈਨੂੰ ਮੇਰੀ ਸਮਝਾ ਲੈਣ ਦੇ, ਮੈਨੂੰ ਗੱਲ ਸਮਝਾ ਲੈਣ ਦੇ।
ਉਹ ਬਾਈ ਕੱਢ ਕੇ ਮਾਰ ਯਾਰ।
ਕੀ ਕੱਢ ਕੇ ਮਾਰ?
ਆ ਕੱਢੀ, ਕੱਢੀ ਮਾੜਾ ਜਿਹਾ, ਕੀ ਪਤਾ ਕੀ ਪਾਇਆ ਹੋਵੇ ਤਾਂ। ਉਹ ਬਾਈ ਗੱਲਾਂ ਚ ਲਾ ਰਹੀ ਹੈ ਤੇਰੀ ਭਾਬੀ।
ਘਬਰਾਈਂ ਨਾ ਤੂੰ, ਮੈਂ ਹੈਗਾ ਨਾ।
ਠੀਕ ਹੈ ਜੀ।
ਜਮੇ ਨਹੀਂ ਘਬਰਾਉਣ ਦੀ ਲੋੜ।
ਤੂੰ ਪੈਕ ਕਰ ਜਾ।
ਠੀਕ ਹੈ, ਕਰ ਰਹੇ ਜੀ ਪੈਕ ਦਾ ਸੂਟ ਜੀ।
ਅੱਛਾ, ਹਜੇ ਜਲੂਸ ਆ ਦੇਖੀ, ਕੀ ਕਹਿੰਦੇ ਆ, ਜਲੂਸ ਆ ਕੱਢ, ਹਜੇ ਜਲੂਸ ਤੋਂ ਦੁਖੀ ਘਾਟਾ ਦੇਖੀ ਲੈ।
ਮੋੜ ਦੇ, ਮੋੜ ਦੇ, ਮੋੜ ਦੇ। ਹਾਂਜੀ, ਮੈਂ ਕਿਹਾ ਮੋੜ ਦੋ ਜੀ।
ਮੈਂ ਤੈਨੂੰ ਬਾਅਦ ਚ ਦੱਸਦਾ ਗੱਲ, ਤੂੰ ਇਹਨੂੰ ਮਾੜਾ ਜਿਹਾ ਕਹਿ ਦੇ ਵੀ ਕਹਿ ਤੂੰ ਬਾਹਰ ਬਹਿ ਕੇ ਗੱਲ ਕਰ।
ਤੈਨੂੰ ਫਿਰ ਦੱਸ ਸਮਝਾ।
ਦੱਸ ਦਿੰਦੇ ਆ ਤੈਨੂੰ, ਦੱਸ ਦਿੰਦੇ ਆ। ਤੂੰ ਪਤਾ ਨਹੀਂ ਗੋਲੀ ਮਾਰਦੀ ਯਾਰ ਮੇਰੇ।
ਬਾਈ, ਮੇਰੇ ਕਾਹਤੋਂ ਮਾਰਦਾ ਯਾਰ? ਹਾਂ।
ਆਹ ਖਾ ਲਾ ਸਾਰੇ ਬਸ, ਇੰਨਾ ਗੁੱਸਾ ਨਹੀਂ ਕਰਦਾ, ਬਸ।
ਹਾਂ, ਹੁਣ ਮੈਂ ਤੈਨੂੰ ਦੱਸਦਾ ਗੱਲ। ਹੁਣ ਇੱਧਰ ਹੋ ਕੇ ਬੈਠ।
ਮੇਰਾ ਬੰਦਾ।
ਇੱਧਰ ਬੈਠ।
ਹਾਂਜੀ, ਇੱਧਰ ਬੈਠੋ ਤੁਸੀਂ, ਹਾਂ।
ਉਰੇ ਆਓ।
ਇੱਧਰ ਬੈਠੋ।
ਤੁਸੀਂ ਉਰੇ ਆਓ।
ਆਓ ਜੀ, ਆਓ, ਇੱਧਰ ਆਓ।
ਇੱਧਰ ਤਾਂ ਆ ਤੂੰ, ਕਿਉਂ ਕਿਉਂ ਉਰੇ ਆ।
ਹਾਏ।
ਬਹਿ ਜਾ ਬਾਈ, ਬਹਿ ਜਾ, ਬਹਿ ਜਾ, ਬਹਿ ਜਾ।
ਗੱਲ ਸੁਣ ਲੈ ਮੇਰੀ, ਹੈਂ, ਆ ਤੂੰ ਜਿਹੜੀ ਖਾਨਾ ਮਰ ਲਿਆ ਰੋਜ਼ ਦੇ ਲੱਖ ਕਿੱਥੋਂ ਲਿਆਉਣਾ?
ਮੇਰੀ ਗੱਲ ਸੁਣ।
ਬਥੇਰੀ ਇਹਦੇ ਕੋਲੇ।
ਤੈਨੂੰ ਐ ਕਿਸੇ ਚੀਜ਼ ਦੀ ਘਾਟ ਹੈ? ਭੁੱਕੀ ਭੱਕੀ ਦੀ ਘਾਟ ਹੈ?
ਨਹੀਂ ਨਿਉਗੜੇ, ਮੈਂ ਨੰਗੂ, ਮੇਰੇ ਬਥੇਰੀ ਜ਼ਮੀਨ ਜਾਇਦਾਦ ਹੈ।
ਹੈਗੀ ਤਾਂ ਹੈਗੀ ਤਾਂ ਹੈਗੀ ਆ ਜਾਇਦਾਦ ਤਾਂ ਨਹੀਂ, ਮੈਂ ਤੈਨੂੰ ਐ ਥੋੜੀ ਕਹਿ ਤੂੰ ਨੰਗ ਹੈ। ਮੈਂ ਤਾਂ ਊਂ ਵੈਸੇ ਗੱਲ ਕਰਦਾ ਵੀ ਕਈ ਵਾਰੀ ਹੁਣ ਤੁਹਾਨੂੰ ਲੁਕ ਛਿਪ ਕੇ ਲੈ ਕੇ ਆਉਣੀ ਪੈਂਦੀ ਹੈ, ਮੰਨ ਲੈ।
ਨਹੀਂ ਨਹੀਂ, ਕਾਨੂੰਨ ਕੇ ਹਿਸਾਬ ਨਾਲ ਮਤਲਬ ਤਾਂ ਦੁਕਾਨ 'ਤੇ ਪਹਿਲਾਂ ਆਇਆ ਹੋਇਆ ਥਾ।
ਹੈਂ?
ਪਹਿਲਾਂ ਆਇਆ ਹੋਇਆ ਥਾ।
ਹਾਂ ਹਾਂ, ਮੈਂ ਪਹਿਲਾਂ ਆਇਆ ਹੋਇਆ ਸੀਗਾ, ਇਹੋ ਜਿਹੀ ਗੱਲ ਨਹੀਂ, ਮੇਰੇ ਨਾਲ ਨਹੀਂ ਆਈ ਇਹ, ਮੇਰੇ ਨਾਲ ਨਹੀਂ ਆਈ ਯਾਰ।
ਮੈਂ ਤਾਂ ਇਹ ਪਹਿਲਾਂ ਆ ਗਿਆ, ਮੈਂ ਤਾਂ ਮਗਰੋਂ ਆਈ ਹਾਂ।
ਤੂੰ ਮੇਰੀ ਗੱਲ ਸੁਣ।
ਇਹ ਵੀ ਇੱਥੋਂ ਕੱਪੜੇ ਨਾ ਦੇ ਕਾਲ।
ਉਹ ਸਾਡੀ ਗੱਲ ਤਾਂ ਕਰ ਲੈਣ ਦੇ ਹੁਣ ਸਾਨੂੰ।
ਪਤਾ ਕੀ ਹੈ ਵੀਰ, ਮੇਰੀ ਨਾ ਬੀਪੀ ਕੀ ਦਵਾਈ ਚੱਲ ਹੈ, ਘਰ ਕੀ ਹੈ ਨਾ ਆਪਣਾ।
ਠੀਕ ਹੈ ਜੀ।
ਗੱਲ ਅੱਗੇ ਕਰ ਦੋਗੇ, ਮੇਰੀ ਤਾਂ ਬੀਪੀ ਕੀ ਦਵਾਈ ਚੱਲ ਹੈ।
ਹਾਂ, ਇਹ ਥੋੜਾ ਘਬਰਾ ਜਾਂਦਾ ਹੈਗਾ, ਕੋਈ ਚੱਕਰ ਨਹੀਂ, ਗੱਲ ਇਹੋ ਜਿਹੀ ਹੈ ਨਹੀਂ ਜੀ।
ਠੀਕ ਹੈ ਜੀ।
ਤੇ ਤੂੰ ਮੇਰੀ ਗੱਲ ਸੁਣ, ਤੈਨੂੰ ਕਿਸੇ ਚੀਜ਼ ਦੀ ਲੋੜ ਆ ਹਨਾ, ਭੁੱਕੀ ਦੀ ਲੋੜ ਆ ਨਾ, ਕਈ ਵਾਰੀ ਘਾਟ ਵਾਧ ਹੋ ਜਾਂਦੀ ਆ, ਐ ਨਹੀਂ ਕਹਿੰਦਾ ਵੀ ਤੈਨੂੰ ਮਿਲਦੀ ਨਹੀਂ, ਮੈਂ ਇਹ ਕਹਿੰਦਾ ਵੀ ਕਿਸੇ ਚੀਜ਼ ਦੀ ਲੋੜ ਆ। ਗੱਲ ਸੁਣ, ਰਾਜਸਥਾਨ ਦੇ ਵਿੱਚ ਮੇਰਾ ਠੇਕਾ ਹੈਗਾ।
अच्छा, आप ही ले लिया?
ਆਪਦਾ ਠੇਕਾ, ਹਾਂ।
ਠੀਕ ਹੈ, ਠੀਕ ਹੈ।
ਰਾਜਸਥਾਨ 'ਚ ਭੁੱਕੀ ਦਾ ਠੇਕਾ ਮੇਰਾ, ਬੱਸ ਸਟੈਂਡ ਤੇ ਜਾ ਕੇ ਪੁੱਛ ਲਈ, ਮੇਰਾ ਨਾਂ ਲੈ ਜੀ ਹੈਂ। ਉੱਥੇ 20 ਘੱਟੋ ਘੱਟ 2 ਮਰੱਬੇ ਜ਼ਮੀਨ ਦੇ ਖਰੀਦੇ ਆ ਮੈਂ।
ਅੱਛਾ।
ਕੋਈ ਗੱਲ ਹੀ ਨਹੀਂ ਇਹੋ ਜੀ। ਉਧਰੋਂ ਆਪਣੇ ਟਰੱਕ ਆਉਂਦੇ ਨੇ, ਕਿਹੜੀ ਚੀਜ਼ ਦੀ ਲੋੜ ਆ ਤੈਨੂੰ? ਬੋਰੀ ਦੀ ਲੋੜ ਆ, ਇੱਕ ਬੋਰੀ ਸਿੱਧਾ ਦੂੰਗਾ, ਇੱਕ ਬੋਰੀ ਬਹੁਤ ਹੈ, ਲੰਘ ਜਾਣਗੇ 6 ਮਹੀਨੇ ਫਿਰ।
ਬਸ ਸਟਾ ਦੇ।
ਠੀਕ ਹੈ, ਤੂੰ ਐ ਘਬਰਾਇਆ ਨਾ ਕਰ ਮਾੜਾ, ਇਹੋ ਜਿਹੀ ਗੱਲ ਨਹੀਂ, ਆਪਣਾ ਦੇਖ ਪੱਕਾ ਪਿੰਡ ਦਾ ਮਾਮਲਾ।
ਹੁਣ ਐਂ ਕਰ।
ਹਾਂ, ਹੁਣ ਦੇਖ।
ਆਹ ਸੁੱਖੀ ਬੁਟੀਕ ਵਾਲੀ ਜਿਹੜੀ, ਆਪਾਂ ਉਹਨਾਂ ਸਿਉਣੇ ਦੇ ਕੋਲ ਨਹੀਂ ਦੇ ਤੇ ਨਾਲ ਤਾਂ ਵਗ ਚੱਲ, ਹੁਣ ਨਾਲ ਇਹ ਵਗ ਚੱਲੂਗਾ ਵਿਚਾਰਾ।
ਚੱਲ ਬਾਗ ਚੱਲਦਾ।
ਹਾਂ।
ਚਿੱਟਾ ਕੁੜਤਾ ਪਜਾਮਾ ਤੋਂ ਪੜਵਾਓ ਫਿਰ।
ਹਾਂ, ਜਿਹੜਾ ਸੂਟ ਐ ਕਰ ਬਾਈ, ਮੌੜ ਵਾਸਤੇ।
ਠੀਕ ਹੈ ਜੀ।
ਜਿੰਨਾ ਆ 10,000 ਰੁਪਏ ਦਾ ਸੂਟ ਹੈ ਨਾ, ਘੱਟੋ ਘੱਟ 5000 ਰੁਪਏ ਦਾ ਸੂਟ ਇਹਦੇ ਵਾਸਤੇ ਪਾ ਲਓ।
ਹਾਂਜੀ, ਹਾਂਜੀ। ਲਓ ਜੀ।
ਮੈਨੂੰ ਕੋਈ ਚੱਕਰ ਨਹੀਂ, ਮੈਂ ਤਾਂ ਐਂ ਵਗ ਜੂੰਗਾ, ਆਪਾਂ ਤਾਂ ਐਂ, ਆਪਾਂ ਨੂੰ ਕੋਈ
ਤੈਨੂੰ ਪੈਂਟ ਕੋਟ ਲੈ ਕੇ ਦੇਵਾਂਗੇ।
ਪੈਂਟ ਕੋਟ?
ਲੈ ਤੇਰਾ ਵਿਆਹ ਵਿਚੋਲੇ ਆ ਸੁੱਖ ਨਾਲ।
ਹਾਂ, ਆਹ ਦੇਖ, ਇਹਨੂੰ ਗੱਲ ਦੀ ਸਮਝ ਨਹੀਂ ਸੀ ਪਹਿਲਾਂ, ਇਹ ਘਬਰਾ ਗਿਆ। ਅੱਛਾ, ਉਹ ਬੰਦਾ ਚੱਕ ਕੇ ਇਹਨੂੰ, ਉਹ ਬੰਦਾ ਚੱਕ ਕੇ ਆਇਆ, ਉਹ ਬੰਦੇ ਨੂੰ ਚੱਕ ਕੇ ਆ ਗਿਆ ਬੰਦਾ।
ਗੱਲ ਅੱਗੇ ਨਾ ਕਰਦੀ।
ਠੀਕ ਹੈ ਜੀ।
ਇਹ ਤਾਂ ਤੂੰ ਲਾ ਲੈ ਵੀ ਹਰਿਆਣਾ ਮੈਂ ਮੰਤਰੀ ਬਣਾਉਣ ਨੂੰ ਫਿਰਦਾ, ਮੈਂ ਤਾਂ ਬਸ ਬਣਿਆ ਨਹੀਂ, ਇੱਕ ਤਾਰਾ ਪਿਆਰ ਹੈ ਨਾ।
ਹਾਂ ਰਜਿੰਦਰ, ਲਾਈ ਲੱਗ ਨਾ ਹੋਵੇ ਘਰ ਵਾਲਾ, ਚੰਦਰਾ ਗਵਾਂਢ ਨਾ ਹੋਵੇ, ਇਹ ਤਾਂ ਲਾਈ ਲੱਗ ਹੈ ਥੋੜਾ ਜਿਹਾ।
ਨਹੀਂ, ਨਿਓ ਮੈਨੂੰ ਪਤਾ ਕੰਮ ਨਹੀਂ ਕਰਦਾ।
ਬੰਦਾ ਘੈਂਟ ਹੈ, ਸਿਉਣੇ ਦਾ ਸਿਉਣਾ।
ਪਤਾ ਮੈਨੂੰ ਹੈਗਾ ਵੀ ਤਰਨਵੀਰ ਮਾੜਾ ਕੰਮ ਨਹੀਂ ਕਰਦਾ ਹੈ ਨਾ, ਕੰਮ ਚੰਗਾ ਕਰੇ ਹੀ ਵੜਨ ਨਹੀਂ ਦਿੰਦੇ ਮਾੜੇ ਬੰਦੇ।
ਹਾਂਜੀ ਹਾਂਜੀ।
ਇਹ ਨਹੀਂ ਵੜਨ ਦਿੰਦੇ, ਉਹਦੀ ਕਰਦੇ ਦੇਖੋ।
ਜਿਹੜੀ
ਇਹ ਬੰਦੇ ਆਪ ਮਾੜਾ ਬੰਦੇ ਨੂੰ
ਇਹ ਮਾੜੇ ਨੂੰ ਖੜਨੇ ਨਹੀਂ ਦਿੰਦੇ।
ਚੱਲ ਹੁਣ ਮੇਰੀ ਗੱਲ ਪੈਸੇ ਦੇ ਕੇ।
ਮੈਂ ਜਾਣਦਾ।
ਪੈਸੇ ਆ ਗਏ ਜੀ, ਪੈਸੇ ਵੱਧ ਹੀ ਆ ਗਏ ਜੀ, ਵੱਧ ਹੀ ਆ ਗਏ।
ਠੀਕ ਹੈ।
ਮੈਂ ਕਰ ਦੇ ਪੈਕਿੰਗ ਫਿਰ।
ਹਾਂਜੀ, ਪੈਕਿੰਗ ਕਰ ਦਿਓ।
ਤੁਸੀਂ ਪੈਕ ਕਰ
ਹੋਰ ਲੈਣੇ, ਹੋਰ ਲੈਣੇ।
ਇਹ ਬਾਰ ਬਾਰ ਆ ਗਏ ਜੀ।
ਇਹਦਾ ਕੁੜਤਾ ਪਜਾਮਾ ਪੈਕ ਕਰਕੇ।
ਠੀਕ ਹੈ ਜੀ।
ਤੁਸੀਂ ਜੀ ਮੇਰੇ ਕੱਪੜੇ ਉਹਨਾਂ ਦੇ ਪਹੁੰਚਾ ਦਿਓ ਸੁੱਖੀ ਕੋਲੇ।
ਠੀਕ ਹੈ ਜੀ।
ਹਾਂ, ਉੱਥੇ ਅਸੀਂ ਹੁੰਦਾ ਨੇ।
ਠੀਕ ਹੈ।
ਇਹਦਾ ਕੁੜਤਾ ਪਜਾਮਾ ਪੈਕ ਕਰਕੇ ਆ ਜਾ।
ਅਸੀਂ ਜਾ ਕੇ ਆਉਂਦੇ ਸੀ।
ਠੀਕ ਹੈ ਜੀ।
ਬਸ ਠੀਕ ਹੈ, ਸਤਿ ਸ੍ਰੀ ਅਕਾਲ।
ਓਕੇ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਆ ਜਾਓ।
ਹੋਰ ਉਹੀ ਯਾਰ ਉਹ।
ਮੈਨੂੰ ਤਾਂ ਨਿਓ ਕਹਿੰਦੇ ਆ, ਮੇਰਾ ਸਾਲਾ ਮਲੰਗ ਮੈਨੂੰ ਕਹਿੰਦਾ ਤੇਰੀ ਬਹੂ ਨਾਲ ਤਾਂ ਕੋਰਟ ਮੈਰਿਜ ਕਰਾ ਲਈ ਕੇ।
ਕਹਿੰਦਾ ਨਾਲੇ ਗੱਲ ਸੁਣ ਮੇਰੀ।
ਹਾਏ ਓਏ ਰੱਬਾ। ਦੇਖ ਲੈ ਕਿੱਡਾ ਵੱਡਾ ਉਹ ਕਰਕੇ ਲਿਆਇਆ ਬੰਦਾ, ਕਹਿ ਕੇ ਆਇਆ, ਕਹਿੰਦਾ ਤੇਰੀ ਘਰ ਵਾਲੀ ਨਾਲ ਵਿਆਹ ਕਰਾਉਣ ਨੂੰ ਫਿਰਦਾ, ਐਂ ਕਹਿ ਕੇ ਆਇਆ।
ਤੁਸੀਂ ਬਚ ਗਏ, ਭਲੇਖ ਦੀ ਨਾ ਬਰਬਾਦ ਆਈ ਨਾ ਨਿਕਲ।
ਇਹਨੂੰ ਪਾ ਦੇ, ਇਹਦੀ ਜੇਬ ਚ ਪਾ ਦਈਏ।
ਆਹੋ।
ਤੇ ਸਾਲ ਪੀ ਲੂਗਾ।
ਜਾ ਵਗ ਜਾ, ਨਿਕਲ ਨਿਕਲ।
ਮੈਂ ਜਾਵਾਂ?
ਜਾ, ਤੂੰ ਨਿਕਲ ਜਾ।
ਚੱਲ ਠੀਕ।
ਆ ਮੈਂ ਗੱਲ ਸੁਣ ਭਾਈ ਮੇਰੀ।
ਹਾਂਜੀ।
ਚੁਗਲੀ ਨਾ ਕਰਦੀ।
ਨਹੀਂ ਜੀ, ਨਹੀਂ।
ਆਹੋ, ਆ ਜਿਹੜੀ ਮਾੜੀ ਮੋਟੀ ਲੜਾਈ ਹੋਈ ਕਿਤੇ ਅੱਗੇ ਬਚਾ ਦੇ।
ਠੀਕ ਹੈ ਜੀ।
ਗੱਲ ਗੁੱਲ ਨਾ ਕਰੀ ਕਿਸੇ ਕੋਲੇ ਮੇਰਾ ਵੀਰ। ਆਹੋ, ਨਾਲੇ ਸੋਨੂੰ ਚਾਰ ਪੈਸੇ ਬਣਦੇ ਆ, ਤੁਹਾਡਾ ਕੀ ਜਾਂਦਾ?
ਠੀਕ ਹੈ ਜੀ।
ਆਹੋ, ਉਹ ਤਾਂ ਐਵੇਂ ਬਸ ਮਾੜਾ ਜਿਹਾ ਆਭਰ ਜਾਂਦਾ ਹੈ।
ਠੀਕ ਹੈ।
ਮਰਨਾ ਐਡਾ ਡੋਂਗਾ ਭਰ ਲੈਂਦਾ, ਭੁੱਕੀ ਦਾ ਖਾਂਦਾ ਹੈ। ਆਹੋ, ਚੋਦਿਆ ਬਣਿਆ ਸਾਕ ਦਾ, ਕਹਿੰਦਾ ਮੈਨੂੰ ਸਾਕ ਕਰਾ ਦੇ। ਮੈਂ ਜੇ ਤੈਨੂੰ ਸਾਕ ਕਰਾਤਾ, ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਤਾਂ ਭਾਜੂ ਫਿਰ। ਜੇ ਤੇਰੇ ਘਰ ਵਾਲੀ ਆ ਗਈ, ਉਹ ਮੈਨੂੰ ਕਿੱਥੇ ਦੇਣ ਦਊ? ਆਨਾ ਨਹੀਂ ਦੇਣ ਦੇਣਾ। ਕਰਾਈ ਖੜੇ ਤੈਨੂੰ ਸਾਕ, ਪਹਿਲਾਂ ਕੁਲੰਜ ਤਾਂ ਲਵਾਂ। ਲੈ, ਆ ਜਾ ਆ ਜਾ। ਲੈ ਆ ਸੁੱਖੀ ਤਾਂ ਦੁਕਾਨ ਮੈਨੂੰ ਬੰਦ ਪਈ ਆ। ਆ ਸੋਨੀ ਦੇ ਨਾ ਚੱਲੀਏ?
ਸੋਨੀ ਦੇ ਬਾਗ ਚੱਲੋ।
ਸੋਨੀ ਵੀ ਬੁਲਾਈ ਹਾਂ, ਵਧੀਆ ਬੁਟੀਕ ਆ ਇਹਦਾ ਸੋਨੀ ਦਾ। ਚੱਲ ਆਪਾਂ ਸੋਨੀ ਦੀ ਚੱਲਦੇ ਆ। ਆ ਜਾਓ ਜੀ, ਆ ਜਾਓ।
ਜਿੱਥੇ ਵਧੀਆ ਆਉਂਦੇ ਆ।
ਆ ਜਾਓ, ਆ ਜਾਓ। ਇੱਥੇ ਖੜ ਜਾ, ਮੂਹਰੋਂ ਚੱਕ ਲੈਣਗੇ ਸੀਨ। ਆ ਜਾ ਆ ਜਾ, ਇਹਨੂੰ ਵੜਿਆ ਕੇ ਰੱਖਿਆ ਕਰ।
ਕੋਈ ਨਹੀਂ, ਕੋਈ ਨਹੀਂ।
ਆਹੋ, ਤੇ ਮਰਨਾ ਉਂਗਲਾਂ ਤੇ ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੋਨੀ ਕਿਵੇਂ, ਠੀਕ ਆ?
ਹਾਂਜੀ।
ਹਾਂ, ਮੈਂ ਤਾਂ ਤੇਰੇ ਬੁਟੀਕ ਦੀ ਬੁਲਾਈ ਮਸ਼ਹੂਰ ਸੁਣੀ ਆ, ਕਹਿੰਦੇ ਸੋਨੀ ਨੇ ਆਹ ਕੀਤਾ ਬੁਟੀਕ।
ਤੁਹਾਡੇ ਮੋਹ ਪਿਆਰ ਸਦਕਾ ਜੀ ਸਾਰਾ ਕੁਝ।
ਹਾਂਜੀ ਹਾਂਜੀ ਹਾਂਜੀ। ਤੇ ਹਾਂ, ਮੈਂ ਤਾਂ ਐ ਕਹਿਣ ਆਈ ਸੀ ਤੈਨੂੰ।
ਹਾਂਜੀ।
ਸੂਟ ਮੈਨੂੰ ਤਾਂ ਪਤਾ ਨਹੀਂ ਸੀ ਵੀ ਆਪਣੇ ਵੀ ਪੂਰਾ ਹਨਾ ਪ੍ਰੋਗਰਾਮ ਆ ਸੂਟਾਂ ਸਾਟਾਂ ਦਾ।
ਹਾਂਜੀ।
ਤੇ ਆਹ ਸੋਨੀ, ਮੈਂ ਨਾ ਉਹਨਾਂ ਨੂੰ ਕਿਸੇ ਦੁਕਾਨ ਤੇ ਸੂਟ ਖਰੀਦਿਆ ਹੀ, ਚੱਲ ਅਗਲੇ ਗੇੜੇ ਹੁਣ ਤਾਂ ਇੱਥੋਂ ਲੈ ਲਾਂਗੇ।
ਠੀਕ ਹੈ।
ਉਹ ਭਾਈ ਐਂ ਕਰਨਗੇ, ਸੂਟ ਇੱਥੇ ਦੇ ਜਾਣਗੇ ਉਹ।
ਹਾਂ।
ਕੋਈ ਗੱਲ ਨਹੀਂ ਜੀ।
ਤੁਸੀਂ ਨਾਪ ਲੈ ਲਓ ਇਹਨਾਂ ਦਾ।
ਹਾਂਜੀ ਹਾਂਜੀ।
ਤੇ ਉਹ ਸੂਟ ਫਿਰ ਤੂੰ ਐ ਕਰੀ, ਸੂਟ ਸਿਉਂਦੀ ਵਧੀਆ ਜਾ, ਵਿਆਹ ਆ ਗਏ ਦੋ।
ਅੱਛਾ।
ਆਹੋ, ਇਹਨੇ ਤਾਂ ਕੁੜਤਾ ਪਜਾਮਾ ਸਿਉਣਾ, ਤੂੰ ਕਿੱਥੋਂ ਸਮਾਉਣਾ ਜੀ?
ਕੋਈ ਗੱਲ ਨਹੀਂ ਜੀ।
ਇੱਕ ਮੇਰਾ।
ਹੋਰ ਸਮਾ ਲੈਂਗੇ ਯਾਰ।
ਆਪਣੇ ਕੋਲ ਹੈਗਾ ਜੀ, ਟੇਲਰ ਬਣਵਾ ਦਾਂਗੇ।
ਹਾਂ ਬਲਜੀਤ।
ਹਾਂਜੀ।
ਦੋ ਵਿਆਹ, ਇੱਕ ਮੇਰਾ, ਇੱਕ ਇਹਦਾ। ਉਹ ਨਹੀਂ, ਉਧਰ।
ਤੇਰਾ ਹਜੇ ਕਿੱਥੋਂ ਆ?
ਅੱਛਾ।
ਹਜੇ ਤੁਸੀਂ ਮਾੜਾ ਦਮ ਰੱਖੋ ਜੀ।
ਦੇਖੋ ਤੁਸੀਂ, ਬਹੁਤ ਸੋਹਣੇ ਸੂਟ ਨੇ।
ਹਾਂ, ਦਮ ਰੱਖੋ। ਹਾਂ, ਲੈ।
ਆਹ ਉਹਦੇ ਨਾਲ ਦਾ ਹੀ ਆ ਸੂਟ।
ਜਮਾ ਹੀ ਆਪਾਂ ਤਾਂ ਇੱਥੋਂ ਹੀ ਲੈ ਲੈਂਦੇ। ਇਹ ਮੇਰੀ ਗੱਲ ਸੁਣ, ਤੇਰੀ ਬਹੂ ਵਾਸਤੇ ਲੈ ਲਾਂਗੇ।
ਵਿਆਹ ਸ਼ਾਦੀ
ਆਹੋ, ਬਾਕੀ ਦੇ ਸੂਟ ਇੱਥੋਂ ਲੈਣੇ ਆ।
ਬਾਕੀ ਦੇ ਇੱਥੋਂ ਲੈ ਲਾਂਗੇ ਆਪਾਂ, ਹਾਂ।
ਜਿਹੜਾ ਉਹ ਕੀ ਕਹਿੰਦੇ ਹੁੰਦੇ ਆ ਉਹਨੂੰ?
ਹਾਂ।
ਸੂਟਾਂ ਨੂੰ, ਪੰਜ ਸੂਟਾਂ ਨੂੰ ਕੀ ਕਹਿੰਦੇ ਹੁੰਦੇ ਆ ਉਹ?
ਪੰਜ ਬਰੀਆਂ, ਪੰਜ ਬਰੀਆਂ।
ਬਰੀ।
ਪੰਜ ਬਰੀਆਂ, ਆਹ ਦੇਖ ਲੈ।
ਭਾਈ।
ਆਹ ਦੇ, ਆਹ ਕਰੀ, ਆਹ ਨਾ ਇੱਕ ਤਾਂ ਆਹ ਸੂਟ, ਇੱਕ ਆਹ।
ਜਿਵੇਂ ਆਹ
ਹਾਏ ਵੇ, ਮੈਂ ਸਟਾਰ ਹੋਟਲ ਤੇ ਪਿਆ ਤੂੰ।
ਹੋ ਗਿਆ
ਆਹ ਦੇਖ ਲੈ, ਲੈ ਆਹ ਦੇਖ ਜੀ, ਆਹ ਤਾਂ ਬਾਹਲੀ।
ਇਹਨੂੰ ਕੀ ਹੋ ਗਿਆ?
ਹਾਂ।
ਹੋਰ
ਦੇ ਦਿਓ, ਆਪਾਂ ਪੜਿਆ।
ਅੱਛਾ।
ਬੇਬੇ।
ਆਰਾਮ ਕਰਾਂ।
ਉੱਠ।
ਇਹਦੇ ਉੱਤੇ ਬਹਿ ਜਾ।
ਗੱਲ ਸੁਣ ਮੇਰੀ, ਗੱਲ ਸੁਣ ਮੇਰੀ, ਖੜਾ ਹੋ।
ਓਏ ਵੜ ਜਾ।
ਤੂੰ ਗੱਲ ਤਾਂ ਸੁਣ, ਖੜਾ ਹੋ ਕੇ ਗੱਲ ਸੁਣ ਮੇਰੀ।
ਮੇਰੀ ਗੱਲ ਸੁਣ।
ਮਰਨਿਆ ਨਾ, ਇੱਥੇ ਤੂੰ ਸਟਾਰ ਹੋਟਲ 'ਚ ਬੈਠਾ।
ਉਹ ਫਿਰ ਕੋ ਆਨੇ ਓਏ ਵੜ ਜਾ ਜੱਟ ਜ਼ਿਮੀਦਾਰ ਉਹ ਬੱਟ ਕਸਰਾਣਾ
ਇੱਧਰ ਆ।
ਉਹ ਚਾਰ ਚਮਚੇ ਨਾ ਤੈਨੂੰ ਮੈਂ ਆਪਣੇ ਘਰ ਜਾ ਕੇ ਲਵਾ ਦੂੰਗਾ। ਮਾੜਾ ਐਵੇਂ ਨਾ ਉਹ ਕਰਿਆ ਕਰ, ਦਿਲ ਨਾ ਸੁੱਟਿਆ ਕਰ।
ਤੂੰ ਐਵੇਂ ਬਸ ਲੋਡ ਕਰ ਕੱਪੜੇ ਜੇ। ਆਹ ਦੇਖ, ਸੂਟ ਕਹਿੰਦੀ ਸੀ ਮੈਂ ਇਹਦੀ ਬਹੂ ਵਾਸਤੇ।
ਆਹ ਵਾਲਾ ਲੈ ਲਓ ਜੀ, ਬਹੁਤ ਸੋਹਣਾ ਸੂਟ।
ਆਹ ਦੇਖ।
ਹਾਂ, ਠੀਕ ਹੈ ਬਈ, ਠੀਕ ਹੈ।
ਆਹ ਦੇਖ ਜੀ।
ਠੀਕ ਰੇਂਜ ਤੇ ਬਹੁਤ ਸੋਹਣੇ ਸੋਹਣੇ ਸੂਟ ਨੇ।
ਦੇਖ
ਆਹ ਨਾਲ ਦੁਪੱਟਾ ਰਹੂਗਾ ਜੀ।
ਕਿੰਨਾ ਸੋਹਣਾ, ਦੇਖ ਆ ਦੇ ਲੈ। ਆਹ ਲੈ।
ਕਿੰਨੇ ਕਿੰਨੇ ਕੀ ਰੇਟ ਰੂਟ ਦੇ ਹੈਗੇ ਆ?
ਇਹ ਤਾਂ ਬਸ ਠੀਕ ਜੀ ਰੇਂਜ ਤੇ ਨੇ, ਵਿਆਹ ਸ਼ਾਦੀਆਂ ਵਾਲੇ ਸੂਟ ਨੇ।
ਪੂਰੇ ਵਧੀਆ ਨੇ ਫਿਰ।
ਹਾਂਜੀ, ਬਹੁਤ ਵਧੀਆ ਨੇ।
ਕਿੰਨੇ ਦਾ ਲੱਗ ਜਾਏਗਾ ਭੈਣੇ?
3000 ਦਾ ਦੇ ਦਾਂਗੇ।
3000
ਦਾ?
ਹਾਂਜੀ।
3000 ਆਏ ਕਰੋ। ਫਿਰ ਤੂੰ ਵਧੀਆ ਵੱਡਾ ਕੋਈ ਹੋਰ 5 5 ਜਾਂ 10,000 ਰੁਪਇਆ ਹੈ ਕੋਈ?
ਹਾਂਜੀ, ਹਾਂਜੀ।
ਹੈਂ?
ਹਾਂਜੀ।
ਇਹ ਤੁਸੀਂ ਬਸ ਉਹ ਇਹਦੇ ਨਾਲ ਦਾ, ਇਹਦੇ ਨਾਲ ਦਾ ਰੰਗ, ਇਹਦੇ ਨਾਲ ਦਾ।
ਐਂ ਕਰਿਓ। ਹਾਂ।
ਤੇ ਤੁਸੀਂ ਰੇਟ 10,000 ਰੁਪਇਆ ਦਾ ਘੱਟੋ ਘੱਟ
ਪੈਕ ਕਰਕੇ ਰੱਖ ਲਿਓ।
ਠੀਕ ਹੈ।
ਆਪਾਂ ਤਾਂ 10,000 ਤੋਂ ਘੱਟ ਤਾਂ ਆਪਾਂ ਗੱਲ ਹੀ ਨਹੀਂ ਕਰਦੇ।
ਠੀਕ ਹੈ ਜੀ।
ਨਿਓ ਹੈ।
ਆ ਮੋੜ ਆ ਫੜੀ ਮੇਰੀ।
ਬੰਦੇ ਤੋਂ ਹੋਰ ਵੀ ਭੇਜ ਦੇ ਬਈ, ਮਾੜਾ ਜਿਹਾ ਡਿਸਕਾਊਂਟ ਕਰ ਦਿਓ।
ਐਂ ਕਰੋ।
ਆ ਪੈਸੇ ਰੱਖ ਲਓ।
ਪੈਸੇ ਤਾਂ ਰੱਖ ਲਓ।
ਠੀਕ ਆ, ਮੈਂ ਤੁਹਾਡੀ ਪੇਮੈਂਟ ਐਡਵਾਂਸ ਜਮ੍ਹਾਂ ਕਰ ਲੈਣੀ ਜਦੋਂ।
ਹਾਂ।
ਠੀਕ ਹੈ, ਜੇ ਮਾਰਾ ਨਾਮ ਲੈ ਕੇ ਵੀ ਜੇ ਉਹਨਾਂ ਨੂੰ ਕਰ ਦਿਓ ਮਾਨਤਾਨ ਸਾ।
ਠੀਕ ਹੈ।
ਬੰਦੇ ਬਹੁਤ ਭੇਜ ਦੇਂਗੇ।
ਹਾਂ, ਸਹੀ ਗੱਲ।
ਰੁਪਇਆ ਤੁਸੀਂ ਆਪਦਾ ਮੇਰਾ ਦਾਨ ਪੱਤਰ ਪਾ ਦਿਓ।
ਲੈ।
ਠੀਕ ਹੈ ਜੀ।
ਉਹ ਕੋਈ ਨਹੀਂ, ਚੰਗਾ ਕੰਮ ਹੋ ਰਿਹਾ, ਮੇਰਾ ਕੋਈ ਬਾਂਹ ਫੜ ਰਿਹਾ ਹੈ ਮਾਲਕ ਰੱਬ।
ਆਹ ਦੇਖੋ ਜੀ, ਆ ਵੀ ਬਹੁਤ ਸੋਹਣੇ ਸੋਹਣੇ ਸੂਟ ਨੇਗੇ।
ਸਾਰੇ ਖੋਲ। ਐਵੇਂ ਤੈਨੂੰ ਨਹੀਂ ਪਤਾ।
ਪੈਸੇ?
ਠੀਕ ਰੇਂਜ ਤੇ
ਮੇਰੀ ਗੱਲ ਉਹ ਤੂੰ ਖੜਤਾ ਜਾ।
ਵੇ ਤੂੰ ਤਾਂ ਉਹੀ ਵੰਡਦਾ ਫਿਰਦਾ। ਵੇ ਨਹੀਂ, ਤੂੰ ਤਾਂ ਉਹੀ ਵੰਡਦਾ ਫਿਰਦਾ ਲੋਕਾਂ ਨੂੰ।
ਹਾਂ।
ਇੱਕ ਮਿੰਟ।
ਬਸ ਮੈਂ ਆਪਦੇ ਕੋਲ ਸਾਂਭ ਕੇ ਰੱਖੂੰਗੀ।
ਚੰਗਾ, ਅੱਧੇ ਦੇ ਦੇ, ਰਾਹ ਚ ਲੋੜ।
ਮੈਂ ਰਾਹ 'ਚ ਆਪੇ ਫੜਾ ਦੂੰ। ਚੱਲ ਚੱਲ, ਤੁਰ ਪਾ, ਆ ਜਾ ਮੋੜ, ਆ ਜਾ, ਉਹ ਤਾਂ ਹੋਰ ਕਢਾ ਲਈ ਤੂੰ, ਆ ਜਾ।
ਹਾਂ।
ਆ ਜਾ, ਆ ਜਾ, ਲੈ ਆ ਜਾ।
ਠੀਕ ਹੈ ਜੀ, ਸੂਟ ਲੈ ਜਾਓ।
ਹਾਂ ਠੀਕ ਆ, ਆ ਸੂਟ ਪੈਕ ਕਰਦੀ। ਹਾਂ, ਚਲੋ ਜੀ, ਮੈਂ ਆਉਣੀ। ਚਲੋ ਚਲੋ।
ਠੀਕ।
ਹਾਂ, ਚਲੋ।
ਚੰਗਾ ਭਾਈ।
ਚਲੋ।
ਠੀਕ ਹੈ ਜੀ, ਠੀਕ ਹੈ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਇਹ ਤਾਂ ਵੱਧ ਹੀ ਲੈ ਲਿਆ ਕਰੀ।
ਚੰਗਾ ਜੀ।
ਬਥੇਰੇ ਪੈਸੇ ਨੇ ਮਰਨੇ ਕੋਲੇ।
ਅੱਛਾ ਜੀ।
ਆਹੋ।
ਆ ਮੁੰਡੇ ਦਾ ਵਿਆਹ ਹੋਊਗਾ?
ਮੁੰਡੇ ਦਾ ਖਾਨ, ਉਹ ਬੁੜੇ ਦਾ।
ਅੱਛਾ ਅੱਛਾ।
ਖਾਨ ਪੁੱਛਦੀ ਆ, ਰਿਸ਼ਤਾ ਕਰਾਉਣੀ ਆ, ਵਿਚੋਲਣ ਬਣਦੀ ਆ ਮੈਂ। ਵੀ ਕਿਹੜਾ ਡੋਲਾ ਇਹਨੂੰ ਦੇ ਦੂਗਾ ਹੁਣ। ਆ ਗੱਲ ਸੁਣ ਮੇਰੀ, ਆ ਸੂਟ 3000 ਵਾਲਾ 10, ਭਾਵੇਂ 10 10 ਦੇ ਕਰ।
ਵਧੀਆ ਪੈਸੇ ਇਹਦੇ ਕੋਲੇ ਲੈ ਲਾਂਗੇ ਆਪਾਂ।
ਬਥੇਰਾ ਪੈਸਾ। ਅਗਲੇ ਗੇੜੇ ਹੁਣ ਘੋਲ ਨਾ ਕਰੀ।
ਠੀਕ ਹੈ, ਠੀਕ।
ਲੈ ਕੇ ਮੈਂ ਆਊਂ।
ਠੀਕ ਹੈ।
ਓਕੇ, ਚੰਗਾ ਬਾਈ।
ਠੀਕ ਹੈ ਜੀ।